ਬੀਤੇ ਦਿਨੀ ਪੰਜਾਬ ਅੰਦਰ ਹੋਈਆਂ ਜ਼ਿਲ੍ਹਾ ਪਰੀਸ਼ਦ ਅਤੇ ਬਲਾਕ ਸਮਤੀ ਚੋਣਾਂ ਦੇ ਸੰਬੰਧ ਵਿੱਚ ਵਕ ਵਕ ਪਿੰਡਾਂ ਦੇ ਵਿੱਚ ਵੋਟਰਾਂ ਅਤੇ ਸਪੋਟਰਾਂ ਦਾ ਧੰਨਵਾਦ ਕਰਨ ਦੇ ਲਈ ਸ਼ੁਕਰਾਨਾ ਸਮਾਗਮ ਕਰਵਾਏ ਜਾ ਰਹੇ ਹਨ ਇਸੇ ਸੰਬੰਧ ਵਿੱਚ ਜ਼ਿਲ੍ਹਾ ਜਲੰਧਰ ਦੇ ਆਉਂਦੇ ਪਿੰਡ ਸਰਹਾਲੀ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ ਉਪਰੰਤ ਕੀਰਤਨੀ ਜਥੇ ਵੱਲੋਂ ਕੀਰਤਨ ਵੀ ਕੀਤਾ ਗਿਆ ਇਸ ਸਮਾਗਮ ਵਿੱਚ ਬਲਾਕ ਸਮਤੀ ਦੇ ਜੇਤੂ ਉਮੀਦਵਾਰ ਮੋਹਨ ਲਾਲ ਤਾਰੋ ਨੇ ਪਿੰਡ ਸਰਹਾਲੀ ਪਿੰਡ ਨੱਥੇਵਾਲ ਅਤੇ ਪਿੰਡ ਸੁੰਨੜ ਖੁਰਦ ਦੇ ਸਮੂਹ ਵੋਟਰਾਂ ਅਤੇ ਸਪੋਟਰਾਂ ਦਾ तहे ਦਿਲੋਂ ਧੰਨਵਾਦ ਕੀਤਾ ਜਿਨ੍ਹਾਂ ਵਿੱਚੋਂ ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਜਤਾਇਆ ਇਸ ਮੌਕੇ ਤੇ ਸਾਭਤਾ ਸਰਪੰਚ ਪਿੰਡ ਸਰਹਾਲੀ ਪ੍ਰਗਟ ਸਿੰਘ ਨੇ ਕਿਸੇ ਸਮੂਹ ਵੋਟਰਾਂ ਸਪੋਰਟਰਾਂ ਤੇ ਵੱਖ-ਵੱਖ ਪਿੰਡਾਂ ਤੋਂ ਆਏ ਮਹਿਮਾਨਾਂ ਦਾ ਇਸ ਰੱਖੇਗੇ ਸ਼ੁਕਰਾਨਾ ਸਮਾਗਮ ਵਿੱਚ ਪਹੁੰਚਣ ਤੇ तहे ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਤੇ ਹਲਕਾ ਵਿਧਾਇਕ ਜਲੰਧਰ ਕੈਂਟ ਸਰਦਾਰ ਪ੍ਰਗਟ ਸਿੰਘ ਸਾਪਕਾ ਸਰਪੰਚ ਪਿੰਡ ਪੰਡੋਰੀ ਮੁਸ਼ਾਰਕਤੀ ਕਮਲਜੀਤ ਗਿੱਲ ਪਿੰਡ ਨੱਥੇਵਾਲ ਦੇ ਸਾਪਕਾ ਸਰਪੰਚ ਜੀਤਰਾਮ ਪਿੰਡ ਸੁੰਨੜ ਖੁਰਦ ਤੋਂ ਸਰਪੰਚ ਸੁਖਦੇਵ ਸਿੰਘ ਸਮਾਜ ਸੇਵਕ ਨੱਥੇਵਾਲ ਪਰਸ਼ੋਤਮ ਲਾਲ ਅਤੇ ਵੱਖ-ਵੱਖ ਪਿੰਡਾਂ ਤੋਂ ਮਹਤਵਰ ਵਿਅਕਤੀ ਮੌਜੂਦ ਸਨ। ਇਸ ਮੌਕੇ ਗੁਰੂ ਜੀ ਦੇ ਨਾਮ ਦਾ ਲੰਗਰ ਉਟਟ ਵਰਤਾਇਆ ਗਿਆ ਪਿੰਡ ਸਰਹਾਲੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਸਰਹਾਲੀ ਅਸੀਂ ਗੁਰਦੁਆਰਾ ਸਾਹਿਬ ਹਮਾਰਾ ਜੀ ਸ਼ੁਕਰਾਨਾ ਕਰਨ ਵਾਸਤੇ ਸੁਖਮਨੀ ਸਾਹਿਬ ਜੀ ਦੇ ਜਾਪ ਤੋਂ ਉਪਰੰਤ ਸਾਰੀਆਂ ਸੰਗਤਾਂ ਨੂੰ ਲੰਗਰ ਛਕਾਇਆ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜੋ ਇਲੈਕਸ਼ਨਾਂ ਸੀ ਉਹਦੇ ਵਿੱਚ ਬਹੁਤ ਵੱਧ ਦੇ ਨਾਲ ਸਾਰੇ ਨਗਰ ਨੇ ਬੜਾ ਮਾਣ ਸਰਕਾਰ ਦੇ ਦਾ ਮੋਹਨ ਲਾਲ ਜੀ ਇਹ ਤਾਰੋ ਬਲਕ ਸੰਤੀ ਇਲੈਕਸ਼ਨ ਤੋਂ ਖੜੇ ਸੀ ਪਿੰਡ ਦੇ ਵਿੱਚੋਂ ਬਹੁਤ ਭਾਰੀ ਜਿੱਤ ਦੇ ਨਾਲ ਇਹਨਾਂ ਨੂੰ ਦਿਤਾਇਆ ਕਿਉਂਕਿ ਪਾਰਟੀ ਬੇਸ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਪਿਆਰ ਫਿਰਦੌਸ ਨਾਲ ਉਹ ਕਰੇ ਇਫਾਦਾ ਦਿੱਤਾ ਇਹਨਾਂ ਨੂੰ ਜਿੱਤ ਪ੍ਰਾਪਤ ਹੋਈ ਆ ਉਹਦੇ ਕਰਕੇ ਮਹਾਰਾਜਾ ਸ਼ੁਕਰਾਨਾ ਕਰਨ ਲਈ ਅਤੇ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਅੱਜ ਦਾ ਜੋ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ ਹੈ ਅੱਜ ਪਿੰਡ ਸਰਹਾਲੀ ਵਿੱਚ ਅਸੀਂ ਇਹ ਸਮਾਗਮ ਕੀਤਾ ਹੈ ਅੱਜ ਅਸੀਂ ਪਿੰਡ ਸਰਹਾਲੀ ਜ਼ਿਲ੍ਹਾ ਜਲੰਧਰ ਆਪਣੇ ਨਗਰ ਦੇ ਵਿੱਚ ਸਮੂਹ ਸਿੰਘਾਂ ਸ਼ੀਤਾਂ ਅਤੇ ਚਾਰੋਂ ਸਹਬਜ਼ਾਦਿਆਂ ਦੀ ਨਿਸਾਨੀ ਸ਼ਾਦ ਨੂੰ ਸਮਰਪਿਤ ਇੱਕ ਮਹੀਨੇ ਤੋਂ ਪ੍ਰੋਗਰਾਮ ਲੀਕਿਆ ਸੀ ਜੋ ਗੁਰਦੁਆਰਾ ਸਾਹਿਬ ਰੋਜ਼ ਸਮਾਗਮ ਹੁੰਦੇ ਸੀ ਸੁਖਮਨੀ ਸਾਹਿਬ ਦੇ ਪਾਠ ਅਤੇ ਅੰਮ੍ਰਿਤ ਵੇਲੇ ਕੀਰਤਨ ਵਿਚਾਰਾ ਹੁੰਦੀਆਂ ਸਨ ਕਿਉਂਕਿ ਜੋ ਗੁਰੂਆਂ ਨੇ ਸਾਡੇ ਤੇ ਪਰਵਕਾਰ ਕੀਤੇ ਹਨ ਅਸੀਂ ਉਹਨਾਂ ਨੂੰ ਯਾਦ ਰੱਖਦੇ ਹੋਏ ਸਾਰੀਆਂ ਸੰਗਤਾਂ ਨੇ ਰਲ ਕੇ 1 ਮਹੀਨਾ ਪੂਰਾ ਮਹੀਨਾ ਲਗਾਤਾਰ ਇਹ ਸਮਾਗਮ ਕੀਤੇ ਗਏ ਅੱਜ ਦੀ ਸਮਾਪਤੀ ਕੀਤੀ ਗਈ ਆ ਅੱਜ ਤੋਂ ਬਾਅਦ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਵਾਸਤੇ ਪਹਿਲੀ ਪ੍ਰਵਾਨ ਨੇਰੀ ਵੀ ਕੱਢੀ ਗਈ ਆ ਅੱਜ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੁਰਬ ਮਨਾਉਣ ਦੇ ਵਿੱਚ ਵੀ ਅੱਜ ਤੋਂ ਸ਼ੁਰੂਆਤ ਕਰ ਦਿੱਤੀ ਗਈ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਿੰਡ ਸਰਾਲੀ ਜ਼ਿਲ੍ਹਾ ਜਲੰਧਰ ਤਹਿਸੀਲ ਫਲੋਰ ਗੁਰਦੁਆਰਾ ਸਿੰਘ ਸਭਾ ਸਰਾਲੀ ਵਿਖੇ ਤੇ ਵੋਟਾਂ ਦੇ ਖੁਸ਼ੀ ਦੇ ਵਿੱਚ ਜੋ ਅਸੀਂ ਪ੍ਰੋਗਰਾਮ ਲਿਖਿਆ ਸੀ ਉਹਨੂੰ ਸਿਰੇ ਚਾੜ੍ਹਨ ਵਾਸਤੇ ਸਾਰੀਆਂ ਸੰਗਤਾਂ ਪਿੰਡ ਵਾਸੀਆਂ ਸਾਰਿਆਂ ਦਾ ਬਹੁਤ ਧੰਨਵਾਦ ਕੀਤਾ ਜਿਨ੍ਹਾਂ ਨੇ ਬਾ ਚੜ ਗਏ